ਇਹ ਕੋਈ 200 ਸਾਲ ਪੁਰਾਣਾ ਮੰਦਿਰ ਹੈ। 50-60 ਸਾਲ ਤੇ ਸਾਨੂੰ ਵੀ ਵੇਖਦਿਆਂ ਹੋ ਗਏ ਆ। ਬੜੀ ਮਾਨਤਾ ਹੈ ਇਸ ਜਗ੍ਹਾ ਦੀ। ਮਾਤਾ ਰਾਣੀ ਦਾ ਸਰੂਪ ਮੰਨ ਕੇ ਕੰਜਕਾਂ ਨੂੰ ਪੂਜਿਆ ਜਾਂਦਾ ਹੈ ਔਰ ਕੰਜਕਾਂ ਨੂੰ ਪੂਜ ਕੇ ਉਹਨਾਂ ਦਾ ਆਸ਼ੀਰਵਾਦ ਲਿੱਤਾ ਜਾਂਦਾ ਹੈ।
ਬਹੁਤ ਹੀ ਸੋਹਣਾ ਜੋ ਮੰਦਿਰ ਦੀ ਉਸਾਰੀ ਕੀਤੀ ਗਈ ਹੈ। ਕਿੰਨੀਆਂ ਸੋਹਣੀਆਂ ਤਸਵੀਰਾਂ ਬਣਾਈਆਂ ਗਈਆਂ, ਲੱਗ ਰਹੀਆਂ ਨੇ ਮਾਤਾ ਦੇ ਸਰੂਪ ਦੀਆਂ।
ਦੇਵੀ ਮਾਂ ਸਾਡੀ ਇੰਨਾ ਕੁਝ ਸ਼ਕਤੀ ਦੀ ਪ੍ਰਤੀਕ ਹੈ। ਉਸੇ ਤਰ੍ਹਾਂ ਇੱਕ ਕੰਨਿਆ ਵੀ ਇੱਕ ਸ਼ਕਤੀ ਦੀ ਪ੍ਰਤੀਕ ਹੈ। ਉਹ ਸਭ ਕੁਝ ਕਰ ਸਕਦੀ ਹੈ। ਮੇਰੀ ਪੋਤਰੀ ਹੈ ਇੱਕ। ਹਾਂ। ਮੈਂ ਕਹਿੰਦੀ ਲੜਕੀਆਂ ਉਹ ਕੁਝ ਕਰ ਰਹੀਆਂ ਜਿਹੜੇ ਕਿ ਲੜਕੇ ਨਹੀਂ ਕਰ ਰਹੇ। ਇੰਨਾ ਪੜ੍ਹ ਲਿਖ ਕੇ ਸਮਾਜ 'ਚ, ਦੇਸ਼ 'ਚ ਇੰਨਾ ਸੇਵਾ। ਤੁਸੀਂ ਦੇਖਿਆ ਸਿੰਦੂਰ ਆਪਰੇਸ਼ਨ 'ਚ ਦੋ ਲੇਡੀਜ਼ ਨੇ ਇੰਨਾ ਕੰਮ ਕੀਤਾ ਹੈ। ਤੇ ਇਸ ਨਾਲ ਲੇਡੀਜ਼ ਤੇ ਕਿਸੇ ਕੰਮ ਤੋਂ ਪਿੱਛੇ ਹੈ ਹੀ ਨਹੀਂ ਲੜਕੀਆਂ। ਸ਼ਕਤੀ ਦੀ ਪ੍ਰਤੀਕ।
ਅੱਜ ਅਸੀਂ ਪਹੁੰਚੇ ਹਾਂ ਮਾਤਾ ਰਾਣੀ ਮੰਦਿਰ, ਜੋ ਦੁਰਗਾ ਅਸ਼ਟਮੀ ਤੇ ਸੰਗਤ ਇੱਥੇ ਮੱਥਾ ਟੇਕਣ ਵਾਸਤੇ ਆ ਰਹੀ ਹੈ। ਤੋ ਸਾਡੇ ਨਾਲ ਭਗਤ ਵੀ ਨੇ, ਸੋ ਗੱਲਬਾਤ ਕਰਦੇ ਆ। ਸਾਡੇ ਨਾਲ ਅੰਕਲ ਜੀ ਨੇ, ਸੋ ਗੱਲ ਕਰਦੇ ਆ। ਹਾਂਜੀ।
ਜੈ ਮਾਤਾ ਦੀ ਜੀ।
ਕੀ ਨਾਮ ਅੰਕਲ ਜੀ?
ਐਨ ਕੇ ਕਾਲੀਆ।
ਹਾਂਜੀ ਹਾਂਜੀ।
ਮਾਤਾ ਖਿੰਗਰਾ।
ਤੇ ਅੰਕਲ ਜੀ, ਅੱਜ ਜੋ ਦੁਰਗਾ ਅਸ਼ਟਮੀ, ਕੀ ਕਹਿਣਾ ਚਾਹੋਗੇ ਪਰ?
ਦੁਰਗਾ ਅਸ਼ਟਮੀ ਸਾਰੇ ਹਿੰਦੁਸਤਾਨ 'ਚ ਮਨਾਈ ਜਾਂਦੀ ਆ, ਈਸਟ, ਵੈਸਟ, ਸਾਊਥ, ਨਾਰਥ। ਔਰ ਇਹ ਮਾਤਾ ਜੀ ਦਾ ਬੜਾ ਪਵਿੱਤਰ ਤਿਉਹਾਰ ਹੈ। ਇਹ ਮੰਦਿਰ ਖਿੰਗਰਾਂ ਵਾਲੀ ਮਾਤਾ ਦਾ ਮੰਦਿਰ ਹੈ। ਇਹ ਕੋਈ 200 ਸਾਲ ਪੁਰਾਣਾ ਮੰਦਿਰ ਹੈ। 50-60 ਸਾਲ ਤੇ ਸਾਨੂੰ ਵੀ ਵੇਖਦਿਆਂ ਹੋ ਗਏ ਆ। ਬੜੀ ਮਾਨਤਾ ਹੈ ਇਸ ਜਗ੍ਹਾ ਦੀ। ਸਾਰਾ ਜੰਡਿਆਲਾ ਗੁਰੂ ਨਰਾਤਿਆਂ ਦੇ ਵਿੱਚ ਇਸ ਜਗ੍ਹਾ ਤੇ ਆ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਦਾ।
ਜਿਸ ਤਰ੍ਹਾਂ ਕਿ ਸੁਣਨ ਦੇ ਵਿੱਚ ਆਇਆ, ਇੱਥੇ ਪਹਿਲੋਂ ਤੀਆਂ ਵਗੈਰਾ ਦਾ ਤਿਉਹਾਰ ਵੀ ਪਹਿਲਾਂ ਲੱਗਦਾ ਕਾਫੀ ਸਮਾਂ ਪਹਿਲਾਂ।
ਪਹਿਲਾਂ ਲੱਗਦਾ ਹੁੰਦਾ ਸੀ ਜੀ, ਹੋ ਗਏ ਕੋਈ 10 ਕੁ ਸਾਲ ਤੋਂ ਨਹੀਂ ਲੱਗਾ, ਵੈਸੇ ਪਹਿਲਾਂ ਲੱਗਦਾ ਹੁੰਦਾ ਸੀ, ਤੀਆਂ ਦਾ ਤਿਉਹਾਰ ਲੱਗਦਾ ਸੀ।
ਬਹੁਤ ਪੁਰਾਣਾ ਲੱਗਦਾ।
ਹਾਂ, ਬਹੁਤ ਪੁਰਾਣਾ ਲੱਗਦਾ ਹੁੰਦਾ ਸੀ। ਹੁਣ ਵਕਤ ਦੇ ਨਾਲ ਨਾਲ ਹਰ ਚੀਜ਼ ਬਦਲਦੀ ਜਾ ਰਹੀ ਹੈ।
ਅੰਕਲ ਜੀ ਨਾਲ ਗੱਲਬਾਤ ਕੀਤੀ। ਅੰਕਲ ਜੀ, ਜਿਸ ਤਰ੍ਹਾਂ ਕਿ ਨਵਰਾਤਿਆਂ ਦੇ ਵਿੱਚ ਕੰਜਕਾਂ ਦਾ ਪੂਜਨ ਕੀਤਾ ਜਾਂਦਾ ਹੈ।
ਮਾਤਾ ਰਾਣੀ ਦਾ ਸਰੂਪ ਮੰਨ ਕੇ ਕੰਜਕਾਂ ਨੂੰ ਪੂਜਿਆ ਜਾਂਦਾ ਹੈ ਔਰ ਕੰਜਕਾਂ ਨੂੰ ਪੂਜ ਕੇ ਉਹਨਾਂ ਦਾ ਆਸ਼ੀਰਵਾਦ ਲਿੱਤਾ ਜਾਂਦਾ ਹੈ। ਇਹ 8 ਦਿਨ ਤਿਉਹਾਰ ਚੱਲਦਾ ਹੈ, ਕਈ ਜਗ੍ਹਾ 9 ਦਿਨ ਤਿਉਹਾਰ ਚੱਲਦਾ ਹੈ। ਕਈ ਜਗ੍ਹਾ ਰਾਮਨੌਮੀ ਦਾ ਤਿਉਹਾਰ ਮਨਾਉਂਦੇ ਆ ਔਰ ਇਹ ਦੁਰਗਾ ਨੌਮੀ ਦਾ, ਔਰ ਕਈ ਜਗ੍ਹਾ ਦੁਰਗਾ ਅਸ਼ਟਮੀ ਮਨਾਉਂਦੇ ਆ। ਪੰਜਾਬ 'ਚ ਤਕਰੀਬਨ ਦੁਰਗਾ ਅਸ਼ਟਮੀ ਤੱਕ ਹੀ ਤਿਉਹਾਰ ਮਨਾਉਂਦੇ ਆ।
ਬਾਕੀ ਸ਼ਹਿਰਾਂ ਦੇ ਵਿੱਚ ਰਾਮਨੌਮੀ ਮਨਾਉਂਦੇ।
ਬਾਕੀ ਸ਼ਹਿਰਾਂ 'ਚ ਰਾਮਨੌਮੀ, ਦੁਰਗਾ ਨੌਮੀ।
ਦੁਰਗਾ ਨੌਮੀ।
ਹਾਂਜੀ, ਇਹ ਜ਼ਿਆਦਾ ਤਿਉਹਾਰ ਵੈਸਟ ਬੰਗਾਲ 'ਚ ਮਨਾਇਆ ਜਾਂਦਾ।
ਦੁਰਗਾ ਨੌਮੀ ਉੱਥੋਂ ਹੀ ਚੱਲਿਆ, ਬਾਕੀ ਸਾਰੇ ਭਾਰਤ 'ਚ ਹੈ। ਹੋਰ
ਸੋ ਜਿੱਦਾਂ ਗੱਲਬਾਤ ਕੀਤੀ, ਸੋ ਅੰਦਰ ਚੱਲਦੇ ਹਾਂ, ਤਸਵੀਰਾਂ ਤੁਹਾਡੇ ਨਾਲ ਦਿਖਾਉਂਦੇ ਹਾਂ। ਤਸਵੀਰਾਂ ਪਿੱਛੇ ਦੇਖ ਰਹੇ ਹੋ ਤੁਸੀਂ, ਮਾਤਾ ਜੀ ਦਾ ਮੰਦਿਰ ਉੱਪਰ ਸੀੜੀਆਂ ਦੇ ਉੱਪਰ। ਸੋ ਕੰਜਕਾਂ ਵੀ ਇੱਥੇ ਪਹੁੰਚ ਰਹੇ ਨੇ। ਸੋ ਗੱਲਬਾਤ ਕਰਦੇ ਹਾਂ। बेटा जी, जय माता दी।
जय माता दी।
कहाँ से आए हो आप?
हम यहाँ से ही हैं।
अच्छा, कितनी देर से आ रहे हो मंदिर में?
अभी आए थे, मत्था टेका है और अब आ गए।
जहाँ पर मत्था टेकने आए, फैमिली के साथ हैं, अकेले आए?
नहीं, अकेले आए हैं।
ਠੀਕ ਹੈ। ਸੋ ਸੰਗਤ ਉੱਪਰ ਚੱਲਦੇ ਹਾਂ, ਗੱਲਬਾਤ ਕਰਦੇ ਹਾਂ ਸੀੜੀਆਂ ਦੇ ਉੱਪਰ, ਪੰਡਤ ਜੀ ਨੇ ਗੱਲਬਾਤ ਕਰਦੇ ਹਾਂ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਿੱਛੇ ਕੈਮਰਾਮੈਨ ਦਾ ਕਹਾਂਗੇ ਦਿਖਾਉਣ ਵੀ ਕਿੰਨਾ ਸੋਹਣਾ ਜਿਹੜਾ ਮੰਦਿਰ ਉਸਾਰੀ ਕੀਤੀ ਗਈ ਆ। ਬਹੁਤ ਹੀ ਸੋਹਣਾ ਜੋ ਮੰਦਿਰ ਦੀ ਉਸਾਰੀ ਕੀਤੀ ਗਈ ਹੈ, ਕਿੰਨੀਆਂ ਸੋਹਣੀਆਂ ਤਸਵੀਰਾਂ ਬਣਾਈਆਂ ਗਈਆਂ, ਲੱਗ ਰਹੀਆਂ ਨੇ ਮਾਤਾ ਦੇ ਸਰੂਪ ਦੀਆਂ। ਸੰਗਤ ਵੀ ਦੇਖੋ ਪਿੱਛੇ ਤੁਹਾਡੇ ਮਤਲਬ ਕਿਸ ਤਰ੍ਹਾਂ ਮਤਲਬ ਅੱਜ ਮਾਤਾ ਜੀ ਦੇ ਜਾਂ ਦੁਰਗਾ ਅਸ਼ਟਮੀ ਜੋ ਨਵਰਾਤਰ ਪੂਜਨ, ਕੰਜਕਾਂ ਦਾ ਪੂਜਨ ਕਰਨ ਤੋਂ ਬਾਅਦ ਸੰਗਤ ਇੱਥੇ ਪਹੁੰਚ ਰਹੀ ਹੈ ਮੱਥਾ ਟੇਕਣ ਵਾਸਤੇ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪੰਡਤ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
राधे राधे प्रभु, राधे राधे।
दुर्गा अष्टमी माता जी के क्या कहना चाहेंगे आज?
हाँ जी।
दुर्गा अष्टमी के बारे में।
आज अष्टमी है, माता रानी सब पे कृपा बनाए के रखें। ये खिंगरा माता है, ये सब पे आशीर्वाद बनाए के रखे।
ਪਿੱਛੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿੱਡੀਆਂ ਬਹੁਤ ਹੀ ਮਨਮੋਹਕ ਤਸਵੀਰਾਂ ਨੇ ਮਾਤਾ ਜੀ ਦੀਆਂ। ਜਿੰਨੇ ਵੀ ਰੂਪ ਨੇ ਮਾਤਾ ਜੀ ਦੇ ਸਾਰੇ ਇੱਥੇ ਤੁਹਾਨੂੰ ਦੇਖ ਰਹੇ ਹੋ, ਕਿੰਨੇ ਸੋਹਣੇ ਸਰੂਪ ਲੱਗ ਰਹੇ ਨੇ ਮਾਤਾ ਜੀ ਦੇ। ਸੋ ਪਿੱਛੇ ਸਾਰਾ ਮੰਦਿਰ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਹੀ ਸੋਹਣਾ ਮੰਦਿਰ ਜੋ ਉਸਾਰੀ ਕੀਤੀ ਗਈ ਹੈ। ਥੋੜ੍ਹੀ ਦੇਰ ਪਹਿਲਾਂ ਇਹ ਮੰਦਿਰ ਦੀ ਉਸਾਰੀ ਜਿਹੜੀ ਕੀਤੀ ਗਈ ਸੀ।
ਇਹ ਮੰਦਰ ਬਹੁਤ ਪ੍ਰਾਚੀਨ ਮੰਦਰ ਹੈਗਾ ਏ। ਇਹ ਮੰਦਰ ਦੀ ਮਾਨਤਾ ਬਹੁਤ ਹੈਗੀ ਏ। ਇਹ ਮੰਦਰ ਬਹੁਤ ਪ੍ਰਸਿੱਧ ਹੈਗਾ ਹੈ। ਇਹ
ਮਨੋਕਾਮਨਾ।
ਬਹੁਤ ਲੋਕਾਂ ਦੀ ਮਨੋਕਾਮਨਾ ਪੂਰੀ ਹੁੰਦੀ ਇੱਥੋਂ।
ਦੂਰੋਂ ਦੂਰੋਂ
ਹਾਂਜੀ, ਦੂਰੋਂ ਦੂਰੋਂ ਸੰਗਤ ਆਉਂਦੀ ਏ, ਮਤਲਬ ਹਰ ਕਿਤੋਂ ਸੰਗਤ ਆਉਂਦੀ ਇੱਥੇ ਮੱਥਾ ਟੇਕਣ ਨੂੰ। ਮਹਾਂਮਾਈ ਦੀ ਬਹੁਤ ਪੁਰਾਣਾ ਮੰਦਰ ਹੈਗਾ ਇਹ। ਇਹਨੂੰ ਕਮ ਸੇ ਕਮ ਅਸੀਂ ਵੀ ਛੋਟੇ ਛੋਟੇ ਹੁੰਦੇ ਸੀਗੇ, ਉਦੋਂ ਦੇ ਵੇਖਦੇ ਪਏ ਹਾਂ। ਮੰਦਰ ਹੈਗਾ, ਬਹੁਤ ਪੁਰਾਣਾ ਮੰਦਰ ਹੈਗਾ ਇਹ, ਬਹੁਤ ਪੁਰਾਣਾ। ਅਸੀਂ ਨਿੱਕੇ ਨਿੱਕੇ ਹੁੰਦੇ ਸੀਗੇ, ਉਦੋਂ ਦੇ ਮੰਦਰ ਦੇਖਦੇ ਪਏ। ਹਾਂਜੀ, ਇਹ ਮੰਦਰ ਨਵਾਂ ਬਣਾਇਆ ਹੈਗਾ ਜੀ ਉਹਨਾਂ ਨੇ।
ਮਾਤਾ ਜੀ ਦਾ ਅੱਜ ਨਵਰਾਤੇ ਮੱਥਾ ਟੇਕਣਾ, ਕੀ ਕਹਿਣਾ ਚਾਹੋਗੇ?
ਹਾਂਜੀ, ਮਾਤਾ ਦੇ ਮੱਥਾ ਟੇਕਣਾ ਹੈ ਕਿ ਮਾਤਾ ਹਰ ਇੱਕ ਨੂੰ ਤੰਦਰੁਸਤ ਦੇਵੇ ਤੇ ਮਾਤਾ ਦੇ ਨਰਾਤੇ ਚੱਲਦੇ, ਹਰ ਇੱਕ ਨੂੰ ਵਧਾਈਆਂ ਹੋਣ।
ਦਿਖਾ ਦਿੰਦੇ ਆ ਮਾਤਾ ਭੱਦਰ ਕਾਲੀ ਜੀ, ਜੋ ਮਾਤਾ ਕਾਲੀ ਜੀ ਨੇ, ਉਹਨਾਂ ਦਾ ਮੰਦਿਰ ਇੱਥੇ ਬਣਿਆ ਹੈ। ਕੈਮਰਾਮੈਨ ਨੂੰ ਕਹਾਂਗੇ ਪਿੱਛੇ ਅੰਦਰ ਮਾਤਾ ਜੀ ਦੀ, ਜੋ ਕਾਲੀ ਮਾਤਾ ਜੀ ਦੀ ਮੂਰਤੀ ਸਾਹਮਣੇ ਤਾਂ ਨਜ਼ਰ ਆਈ ਹੈ। ਕਾਫੀ ਪੁਰਾਤਨ ਮੰਦਿਰ ਹੈ। ਇੱਧਰ ਸ਼ਨੀ ਮੰਦਿਰ ਨੇ। ਸੋ ਦੇਖਦੇ ਹਾਂ ਇੱਧਰ ਕਾਫੀ ਜਿਹੜੇ ਪੁਰਾਣੇ ਆਹ ਜਿਹੜਾ ਮੰਦਿਰ ਹੈਗਾ ਸ਼ਿਵਾਲਾ, ਸ਼ਿਵ ਭੋਲੇਨਾਥ ਜੀ ਦਾ ਮੰਦਿਰ ਹੈ। ਕਾਫੀ ਪੁਰਾਤਨ ਜਿਹੜਾ ਮੰਦਿਰ ਆ, ਤੁਹਾਨੂੰ ਪੁਰਾਣੇ ਜਿਹੜੇ ਹਾਲੇ ਤੱਕ ਉਸਾਰੀ ਹੋਣ ਵਾਲੀ ਉਹ ਮੰਦਿਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕ੍ਰਿਸ਼ਨ ਭਗਵਾਨ ਜੀ ਦਾ ਮੰਦਿਰ ਇੱਥੇ, ਬਾਬਾ ਭੈਰੋ ਜੀ ਦਾ ਮੰਦਿਰ ਹੈ, ਬਜਰੰਗ ਬਲੀ ਜੀ। ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਸੋ ਗੱਲਬਾਤ ਕਰਦੇ ਹਾਂ। ਜੈ ਮਾਤਾ ਦੀ ਆਂਟੀ ਜੀ।
ਜੈ ਮਾਤਾ ਦੀ।
ਹਾਂਜੀ ਮਾਤਾ ਜੀ, ਜਿਹੜਾ ਕਿੱਥੋਂ ਆਏ ਜੀ?
ਅਸੀਂ ਜੰਡਿਆਲਾ ਗੁਰੂ ਰਹਿਣ ਵਾਲੇ, ਲੋਕਲ ਹੀ।
ਜੀ। ਕੰਜਕਾਂ ਦਾ ਪੂਜਨ ਕੀਤਾ ਜਾਂਦਾ ਅੱਜ ਵਾਲੇ ਦਿਨ, ਕੀ ਕਹਿਣਾ ਚਾਹੋਗੇ?
ਕੰਜਕਾਂ ਦਾ ਪੂਜਨ ਬਹੁਤ ਵਧੀਆ ਜੀ, ਇਹਦੇ ਨਾਲ ਤੇ ਮਹਿਲਾ ਸ਼ਕਤੀ ਨੂੰ ਵੀ ਮਿਲਦਾ ਹੈ।
ਜੀ।
ਮਤਲਬ ਮਹਿਲਾ ਕਿਸੇ ਤੋਂ ਵੀ ਕਮਜ਼ੋਰ ਨਹੀਂ। ਅਗਰ ਦੇਵੀ ਮਾਂ ਸਾਡੀ ਇੰਨਾ ਕੁਛ ਸ਼ਕਤੀ ਦੀ ਪ੍ਰਤੀਕ ਹੈ, ਉਸੇ ਤਰ੍ਹਾਂ ਇੱਕ ਕੰਨਿਆ ਵੀ ਇੱਕ ਸ਼ਕਤੀ ਦੀ ਪ੍ਰਤੀਕ ਹੈ।
ਜੀ। ਜੀ ਜੀ। ਜੀ ਜੀ।
ਉਹ ਸਭ ਕੁਝ ਕਰ ਸਕਦੀ।
ਜੀ।
ਮੇਰੀ ਪੋਤਰੀ ਹੈ।
ਜੀ ਜੀ।
ਹਾਂਜੀ, ਤੇ ਅਸੀਂ ਬਹੁਤ ਸ਼ਰਧਾ ਨਾਲ ਕੰਜਕ ਪੂਜਨ ਕਰਦੇ ਹਾਂ ਹਰ।
ਹਾਂਜੀ। ਪੂਰੇ ਮਤਲਬ ਵਿਸ਼ਵ 'ਚ ਆਪਾਂ ਕਹਿ ਦਈਏ, ਮਤਲਬ ਇੰਡੀਆ 'ਚ, ਪੂਰੇ ਭਾਰਤ 'ਚ ਜਿਹੜਾ ਕੰਜਕਾਂ ਦਾ ਪੂਜਨ ਜਿਹੜਾ ਕੀਤਾ ਜਾਂਦਾ ਹੈ। ਹਾਂਜੀ।
ਹਾਂਜੀ ਹਾਂਜੀ ਹਾਂਜੀ। ਕੰਜਕ ਪੂਜਨ ਨਾਲ ਇੱਕ ਤੇ ਦੇਵੀ ਖੁਸ਼ ਹੈ ਸਮਝੋ, ਇੱਕ ਸਾਡੇ ਘਰ ਜਦੋਂ ਵੀ ਕੋਈ ਬੇਟੀ ਜਨਮ ਲੈਂਦੀ ਆ, ਕੋਈ ਪੁੱਤਰੀ ਜਨਮ ਲੈਂਦੀ ਆ, ਉਹਨੂੰ ਇਹ ਇੱਕ ਸਨਮਾਨ ਦਾ ਪ੍ਰਤੀਕ।
ਜੀ। ਜੀ। ਜਿਸ ਤਰ੍ਹਾਂ ਕਿ ਲੋਕ ਅੱਜ ਕੱਲ੍ਹ ਕਹਿ ਦਿੰਦੇ ਕਿ ਕੰਨਿਆ ਨੇ ਸਾਡੇ ਘਰ ਕੁੜੀ ਹੋ ਗਈ, ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਨਾ ਨਾ, ਅੱਜ ਕੱਲ੍ਹ ਤਾਂ ਦੋਨੋਂ ਦੇਖੋ ਬਰਾਬਰ ਹੀ ਹੈ।
ਜੀ।
ਮੈਂ ਕਹਿੰਦੀ ਲੜਕੀਆਂ ਉਹ ਕੁਛ ਕਰ ਰਹੀਆਂ ਜਿਹੜੇ ਕਿ ਲੜਕੇ ਨਹੀਂ ਕਰ ਰਹੇ। ਇੰਨਾ ਪੜ੍ਹ ਲਿਖ ਕੇ ਸਮਾਜ 'ਚ, ਦੇਸ਼ 'ਚ ਇੰਨਾ ਸੇਵਾ।
ਜੀ।
ਤੁਸੀਂ ਦੇਖਿਆ ਸਿੰਦੂਰ ਆਪਰੇਸ਼ਨ 'ਚ ਦੋ ਲੇਡੀਜ਼ ਨੇ ਇੰਨਾ ਕੰਮ ਕੀਤਾ ਹੈ।
ਜੀ ਜੀ।
ਤੇ ਉਸ ਨਾਲ ਲੇਡੀਜ਼ ਤੇ ਕਿਸੇ ਕੰਮ ਤੋਂ ਪਿੱਛੇ ਹੈ ਹੀ ਨਹੀਂ, ਲੜਕੀਆਂ ਤੇ ਸ਼ਕਤੀ ਦੀ ਪ੍ਰਤੀਕ।
ਦੇਖਿਆ ਜਾਵੇ ਤੇ ਪੜ੍ਹਾਈ ਦੇ ਖੇਤਰ 'ਚ ਆਫੀਸਰ ਜਿਹੜੇ ਲੇਡੀਜ਼ ਨੇ ਕਈ।
ਹਾਂਜੀ, IAS ਹੈ, ਕੁਛ ਵੀ ਹੈ, ਡਾਕਟਰਸ ਬਣ ਰਹੀਆਂ, ਇੰਨੀਆਂ ਲਾਇਰ ਬਣ ਰਹੀਆਂ, ਬਾਹਰ ਜਾ ਕੇ ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰ ਰਹੀਆਂ।
ਹਾਂਜੀ।
ਔਰ ਆਲਮੋਸਟ ਮਤਲਬ ਕਿ ਸਪੋਰਟਸ ਦੇ ਵਿੱਚ ਤੁਸੀਂ ਦੇਖੋ, ਹਰ ਇੱਕ ਸਪੋਰਟਸ ਦੇ ਵਿੱਚ ਲੇਡੀਜ਼ ਆਪਣਾ ਆਪਣਾ ਕੁਛ ਨਾ ਕੁਛ ਕਰ ਰਹੀਆਂ, ਆਪਣਾ ਯੋਗਦਾਨ ਦੇ ਰਹੀਆਂ ਇੰਡੀਆ ਨੂੰ ਅੱਗੇ ਦੇਣ ਲਈ, ਇੰਡੀਆ ਦਾ ਇੱਕ ਪਹਿਚਾਣ ਬਣਾਉਂਦੀਆਂ ਵੀ।
ਤੁਹਾਡਾ ਕਹਿਣ ਦਾ ਮਤਲਬ ਇਹ ਕਿ ਅੱਜ ਕੱਲ੍ਹ ਕੁੜੀਆਂ ਜਿਹੜੀਆਂ ਮੁੰਡਿਆਂ ਤੋਂ
ਨਾ, ਕਿਸੇ ਗੱਲ ਤੋਂ ਕੋਈ ਗੱਲ ਨਹੀਂ, ਕੋਈ ਨਹੀਂ ਪਿੱਛੇ ਹੈ। ਸਗੋਂ ਮੈਂ ਕਹਿੰਦੀ ਜ਼ਿਆਦਾ ਪਿਆਰ ਲੈਂਦੀਆਂ ਬੇਟੀਆਂ ਦਾ, ਬਹੁਤ ਜ਼ਿਆਦਾ ਪਿਆਰ ਲੈਂਦੀਆਂ।
ਜਿਸ ਤਰ੍ਹਾਂ ਕਿ ਮਾਂ ਬਾਪ ਦਾ ਜ਼ਿਆਦਾ ਸਨੇਹ ਜਿਹੜਾ।
ਬਿਲਕੁਲ ਬਿਲਕੁਲ, ਉਹ ਲੜਕਿਆਂ ਨਾਲ ਨੈਚੁਰਲੀ ਉਹਨਾਂ ਦਾ ਹੁੰਦਾ ਹੀ, ਲੜਕਿਆਂ ਨਾਲ ਵੀ ਹੁੰਦਾ। ਚਲੋ ਇੱਕ ਇਹ ਕਿ ਵੰਸ਼ ਪਰੰਪਰਾ ਚੱਲਦੀ ਹੈ, ਲੇਕਿਨ ਲੜਕੀਆਂ ਕਿਸੇ ਵੀ ਗੱਲ ਤੋਂ ਪਿੱਛੇ ਨਹੀਂ। ਇਹ ਵੀ ਇੱਕ ਮਾਂ ਬਾਪ ਦਾ ਨਾਮ ਰੋਸ਼ਨ ਕਰਦੀਆਂ ਔਰ ਆਪਣੇ ਵੰਸ਼ ਨੂੰ ਅੱਗੇ ਕਰਦੀ ਹੈ। ਹਾਂਜੀ।
ਜਿਸ ਤਰ੍ਹਾਂ ਕਿ ਕੰਜਕਾਂ ਪੂਜਨ ਹੁੰਦੀਆਂ ਨੇ ਤੇ ਮਨੋਕਾਮਨਾ ਮਤਲਬ ਪੂਰੀ ਹੁੰਦੀ ਹੈ ਸਾਰੀ ਦੀ?
ਦੇਖੋ, ਇਹ ਇੱਕ ਸ਼ਕਤੀ ਦਾ ਪ੍ਰਤੀਕ ਹੈ, ਦੇਵੀ ਮਾਂ ਦਾ ਪ੍ਰਤੀਕ ਹੈ। ਆਪਾਂ ਇਹਨਾਂ ਨੂੰ ਇੱਕ ਦੇਵੀ ਸਮਝ ਕੇ, ਪਰਮਾਤਮਾ ਦੀ ਇੱਕ ਦੇਣ ਸਮਝ ਕੇ ਇਹਨਾਂ ਦੀ ਪੂਜਨ ਕਰਦੇ, ਇਹਨਾਂ ਦੇ ਚਰਨ ਹੱਥ ਲਗਾਉਂਦੇ ਹਾਂ, ਇਹਨਾਂ ਦੇ ਚਰਨ ਧੋਂਦੇ ਆ, ਟਿੱਕਾ ਲਗਾਉਂਦੇ ਹਾਂ।
ਹਾਂਜੀ।
ਜਿਸ ਤਰ੍ਹਾਂ ਇੱਕ ਪਰਮਾਤਮਾ ਨੂੰ ਅਸੀਂ ਜੋ ਕੁਝ ਕਰਦੇ ਹਾਂ, ਉਸੇ ਤਰ੍ਹਾਂ ਹੀ ਇਹਨਾਂ ਨੂੰ ਵੀ ਇੱਕ ਪਰਮਾਤਮਾ ਦਾ ਰੂਪ ਸਮਝ ਕੇ ਕੀਤਾ ਹੈ।
ਇਹ ਕੰਜਕ ਮਾਤਾ ਦਾ ਰੂਪ ਮੰਨਿਆ ਜਾਂਦਾ ਇਸ ਕਰਕੇ ਇਹਨਾਂ ਦਾ।
ਹਾਂਜੀ, ਇਹ ਦੇਵੀ ਦਾ ਰੂਪ ਹੈ, ਸ਼ਕਤੀ ਦਾ ਰੂਪ ਹੈ, ਇਸ ਲਈ ਇਹਨਾਂ ਦੀ ਅਸ਼ਟਮੀ ਨੂੰ ਇਹਨਾਂ ਦੀ ਪੂਜਾ ਕੀਤੀ ਜਾਂਦੀ ਹੈ।
ਜਿਸ ਤਰ੍ਹਾਂ ਕਿ ਮਾਤਾ ਰਾਣੀ ਮੰਦਿਰ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਨੇ, ਬੱਚਿਆਂ ਦੇ ਖਿਡੌਣੇ ਨੇ, ਖਾਣ ਪੀਣ ਵਾਸਤੇ। ਜਿਸ ਤਰ੍ਹਾਂ ਲੇਡੀਜ਼ ਇੱਥੇ ਆ ਰਹੇ ਨੇ, ਬੱਚੇ ਆ ਰਹੇ ਨੇ ਮੱਥਾ ਟੇਕਣ ਵਾਸਤੇ। ਪਿੱਛੇ ਤੁਸੀਂ ਦੇਖ ਰਹੇ ਹੋ ਲੰਬੀਆਂ, ਕਾਫੀ ਲੰਬੀਆਂ ਜਿਹੜੀਆਂ ਲਾਈਨਾਂ, ਖਿਡੌਣੇ, ਤਸਵੀਰਾਂ, ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਉਣਗੇ ਤੁਹਾਨੂੰ। ਖਿਡੌਣੇ, ਬੱਚਿਆਂ ਦੇ ਖਿਡੌਣਿਆਂ ਵਾਸਤੇ ਕਾਫੀ ਜੋ ਬਣਿਆ ਹੈ ਇੱਥੇ। ਸੰਗਤ ਜਿਹੜੀ ਆ ਆ ਰਹੀ ਹੈ ਇੱਥੇ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਦੁਰਗਾ ਅਸ਼ਟਮੀ ਮਨਾਈ ਜਾ ਰਹੀ ਇਸ ਮੰਦਿਰ ਵਿੱਚ, ਕੀ ਕਹਿਣਾ ਚਾਹੋਗੇ?
ਹਾਂ, ਬਹੁਤ ਵਧੀਆ, ਮਾਤਾ ਦੀ ਕਿਰਪਾ ਬਣੀ ਰਹੇ, ਸਦਾ ਖੁਸ਼ ਰਹੇ ਸਭ ਕੋਈ, ਬਸ ਇੰਨਾ ਹੀ ਬਾਤ ਹੈ।
ਕਿੰਨੀ ਕੁ ਦੇਰ ਤੋਂ ਤੁਸੀਂ ਇੱਥੇ ਆ ਰਹੇ ਹੋ?
ਅਸੀਂ ਇੱਥੇ ਹੋ ਗਏ 40 ਸਾਲ।
ਅੱਛਾ
ਹਾਂਜੀ, ਆਉਂਦੇ ਆ, ਇੱਥੇ ਰਹਿੰਦੇ ਵੀ 40 ਸਾਲ ਹੋ ਗਏ।
ਜੀ।
ਹਾਂਜੀ।
ਤੇ 40 ਸਾਲ ਤੋਂ ਤੁਸੀਂ ਮੰਦਿਰ 'ਚ ਮੱਥਾ ਟੇਕਣ ਹਰ ਸਾਲ ਇੱਥੇ ਰੋਜ਼
ਹਾਂਜੀ।
ਕੰਜਕਾਂ ਪੂਜਨ ਕਰਨ ਤੋਂ ਬਾਅਦ ਇੱਥੇ
ਹਾਂ ਹਾਂਜੀ, ਤਾਂ ਪੂਜਾ ਕਰਕੇ ਫਿਰ ਸ਼ਾਮ ਨੂੰ ਆਉਂਦੇ ਆ ਇੱਥੇ। ਹਾਂਜੀ।
ਇੱਥੇ ਮਤਲਬ ਕੀ ਕਰਨ ਮੱਥਾ ਟੇਕਣ ਤੇ ਇੱਕ ਜੋਤ ਜਿਹੜੀ ਇੱਥੇ ਛੱਡ ਕੇ ਜਾਂਦੇ ਮੰਦਿਰ ਦੇ ਵਿੱਚ?
ਨਹੀਂ, ਮੰਦਰ ਵੀ ਘਰੇ ਜੋਤ ਜਗਾਉਂਦੇ, ਜੋ ਵੀ ਹੈਗਾ ਸੇਵਾ ਦੇਣ ਆ ਜਾਂਦੇ ਆ।
ਅੱਛਾ ਜੀ।
ਹਾਂਜੀ।
ਤੇ ਗਊਸ਼ਾਲਾ ਦੇ ਵਿੱਚ?
ਹਾਂ, ਗਊਸ਼ਾਲਾ ਪਹਿਲੇ ਜਾਂਦੇ, ਫਿਰ ਇੱਥੇ ਆਉਂਦੇ ਆ।
ਤੇ ਗਊਸ਼ਾਲਾ ਦੇ ਵਿੱਚ ਗਊ ਮਾਤਾ ਨੂੰ ਜੋਤ ਦਾ ਜੋ ਪ੍ਰਸ਼ਾਦ ਹੈ, ਉਸ ਤੋਂ ਬਾਅਦ ਚ ਜਿਹੜਾ ਮੱਥਾ ਟੇਕਣ ਵਾਸਤੇ ਇੱਥੇ।
ਹਾਂ। ਹਾਂਜੀ। ਹਾਂ, ਇੱਥੇ ਆਉਂਦੇ। ਹਾਂਜੀ। ਹਾਂਜੀ।
ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਕੰਨਿਆ ਨੇ ਅੱਜ ਕੱਲ੍ਹ ਕਹਿ ਰਹੇ ਨੇ ਕੰਨਿਆ ਮਾੜੀ ਆ, ਸਾਡੇ ਘਰ ਕੰਨਿਆ ਹੋ ਗਈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਾਕੀ ਕੁਛ ਨਹੀਂ ਕਹਿ ਸਕਦੇ, ਬਸ ਇੰਨਾ ਹੀ ਬਹੁਤ ਹੈ।
ਨਹੀਂ ਨਹੀਂ, ਜਿਸ ਤਰ੍ਹਾਂ ਕਿ ਕੁੜੀਆਂ ਹੋ ਜਾਂਦੀਆਂ, ਲੋਕਾਂ ਦੇ ਕਹਿਣ ਦੇ ਸਾਡੇ ਘਰ ਕੁੜੀ ਹੋ ਗਈ, ਉਹਨਾਂ ਬਾਰੇ।
ਕੁੜੀ ਹੋ ਗਈ, ਉਹ ਤਾਂ ਲక్ష్ਮੀ ਦਾ ਮਾਤਾ ਦਾ ਰੂਪ ਹੁੰਦੇ। ਲੋਕੀ ਕਹਿੰਦੇ ਮਾੜਾ ਹੈਗਾ ਆ, ਸਾਡੇ ਲਈ ਤਾਂ ਸਭ ਕੇ ਲਈ ਚੰਗਾ ਸਮਝਣਾ ਚਾਹੀਦਾ ਕਿ ਕੁੜੀ ਹੋਏ, ਖੁਸ਼ੀ ਹੋਣੀ ਚਾਹੀਦੀ ਆ ਕੁੜੀ ਬਾਰੇ। ਤੇ ਇੱਥੇ ਪੰਜਾਬ ਤੇ ਕੁੜੀ ਹੋ ਜਾਂਦੀ ਤੇ ਕਹਿੰਦੇ ਮਾੜਾ ਹੋ ਗਿਆ, ਮੁੰਡਾ ਨਹੀਂ ਹੋਇਆ। ਸਾਡੇ ਲਈ ਤਾਂ ਪੰਜਾਬ ਦੇ ਵੀ ਇਹ ਕਹਿ ਸਕਦੇ ਕਿ ਕੁੜੀ ਹੋਏ, ਲక్ష్ਮੀ ਦਾ ਰੂਪ, ਮਾਤਾ ਦਾ ਰੂਪ ਹੁੰਦੀ ਹੈਗੀ। ਬਸ ਇੰਨਾ ਹੀ ਕਹਿ ਸਕਦੇ, ਬਸ ਕੁਛ।